ਲਓ ਵੀ ਮਿੱਤਰੋ, ਤੁਹਾਡੇ ਵਾਸਤੇ ਨਾ ਜਿਹੜਾ ਆਹ ਟਰੈਕਟਰ ਲਿਆਏ ਆ, ਸੀਸਾ ਵੀ ਇਹਨੂੰ ਦੇਖ ਕੇ ਨੀਵੀਂ ਪਾਊ। ਬਹੁਤ ਭਰਾ ਫੋਨ ਲਾਉਂਦੇ ਹੁੰਦੇ ਆ, ਕਹਿੰਦੇ ਬਈ ਫਾਰਮ ਸੱਠ ਹੋਵੇ ਯਾਰ, ਬਹੁਤ ਘੱਟ ਮਿਲਦੇ ਹੁੰਦੇ ਆ। ਜਿਹੜੇ ਸੱਜਣਾ ਲਵੇ ਇਹ ਟਰੈਕਟਰ ਹੁੰਦੇ ਆ, ਉਹ ਵੇਚਦੇ ਵੀ ਨਹੀਂ, ਕਿਉਂਕਿ ਉਹਨਾਂ ਨੂੰ ਇਹਨਾਂ ਦੇ ਗੁਣਾਂ ਦਾ ਪਤਾ ਹਨਾ। ਤੇ ਇੱਕ ਤਾਂ ਹੈਗਾ ਇਹ ਫਾਰਮ ਸੱਠ ਹੈ ਤੇ ਦੂਸਰਾ ਸੱਜਣੋ ਇਹਦਾ ਪੀਵੀ ਵੀ ਸੱਠ ਹੈ। ਇਹ 'ਚ ਦੋ ਜਿਵੇਂ ਕਹਦੀਏ ਲੱਸਣ ਇਕੱਠੇ ਹੋਏ ਹੋਏ ਆ। ਤੇ ਇੰਜਨ ਗੇਅਰ ਦੀ ਕਿਵੇਂ ਆ ਇਹਦੀ ਗਾਰੰਟੀ? ਵੈਸੇ ਤਾਂ ਗੱਗੂ ਮਾੜੇ ਟਰੈਕਟਰ ਲਿਆਉਂਦਾ ਨਹੀਂ, ਪਰ ਫਿਰ ਵੀ ਆਪਾਂ ਪੁੱਛ ਲੈਂਦੇ ਆ, ਕਿਉਂਕਿ ਜਿੰਨਾ ਚਿਰ ਸੱਜਣ ਇਹ ਗੱਲ ਜਾਣਨ ਨਾ, ਉਹਨਾਂ ਨੂੰ ਯਕੀਨ ਨਹੀਂ ਆਉਂਦਾ। ਤੇ ਗੱਗੂ, ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਵੀਰੇ, ਬਹੁਤ ਵਧੀਆ ਬਾਈ।
ਠੀਕ ਹੈ। ਇਹ ਪਹਿਲਾਂ ਤਾਂ ਕਿੱਥੋਂ ਲੱਭ ਕੇ ਲਿਆਂਦਾ ਐ ਦੱਸ?
ਹਾਂ ਜੀ, ਬਸ ਐਂ ਤੇਰੇ ਵਰਗੇ ਮਿੱਤਰ ਪਿਆਰਿਆਂ ਤੋਂ ਮਿਲ ਜਾਂਦਾ, ਕਿਸੇ ਵਪਾਰੀ ਬੰਦੇ ਕੋਲੇ ਸੀ।
ਵਪਾਰੀ ਬੰਦੇ ਲਵੇ ਦੀ?
ਹਾਂ, ਉਹਦਾ ਚੰਗਾ ਦੇਖ ਕੇ ਮੁੱਲ ਭਰਤਾ ਆਪਾਂ, ਮੈਂ ਚੱਲ ਕੋਈ ਗੱਲ ਨਹੀਂ ਵੇਚ ਲਾਂਗੇ।
ਮੈਨੂੰ ਤਾਂ ਐਂ ਦੀ ਮਹਾ। ਅੱਛਾ, ਫਾਰਮ ਸੱਠ ਹੈ ਇਹ ਹੈ, ਤੇ ਪੀਵੀ ਵੀ ਦਾ ਸੱਠ ਹੀ ਆ।
ਹਾਂ ਹਾਂ, ਵੀਹ ਵੀਹ ਸੱਠ ਵੀ।
ਓਕੇ, ਇਹ ਪੀਵੀ ਸੱਠ ਹੈ ਕਿੱਥੋਂ ਦਾ ਬਈ?
ਇਹ ਸੱਠ ਹਜ਼ਾਰ ਇੱਧਰ ਲਾਓ ਪਿੱਛੇ ਦੇਖ, ਇਹ ਵੀ ਸੱਠ ਇੱਧਰ ਲਾ ਯਾਰ, ਇਹ ਮੇਰੇ ਹਿਸਾਬ ਨਾਲ ਮੁਕਤਸਰ ਬੰਨੀ ਦਾ ਹੈਗਾ।
ਮੁਕਤਸਰ ਸਾਈਡ ਦਾ।
ਹਾਂ
ਓਕੇ, ਮੁਕਤਸਰ ਦਾ ਤਾਂ ਪੀਵੀ ਤੀਹ ਹੈ, ਚਲ ਇਹ ਦੁੱਗਣਾ ਲਾ ਲਾ ਹਨਾ।
ਇੱਧਰ ਉਹ, ਹਾਂ ਇੱਧਰ ਸਾਈਡ ਦਾ ਕਿਸੇ ਤਹਿਸੀਲ ਦਾ ਨੰਬਰ ਹੈ, ਮੇਰੇ ਯਾਦ ਨਹੀਂ ਹੈਗਾ, ਮੈਂ ਤੈਨੂੰ ਗੱਲ ਕਰਾਂ।
ਹਾਂ, ਅੱਛਾ, ਓਕੇ।
ਹਾਂ ਹਾਂ, ਪਰ ਉਹ ਟਰੈਕਟਰ ਬਥੇਰਾ ਨਵਾਂ ਹੈਗਾ, ਇੰਜਨ ਨਾਲ ਦਾ ਹੀ ਹਾਲੇ ਤੇ ਪੱਟੀ ਇੱਧਰ।
ਤੇ ਬਾਈ ਇੰਜਨ ਗੇਅਰ ਦਾ ਕਿਵੇਂ ਇਹ? ਇੰਜਨ ਗੇਅਰ ਦਾ ਕਿਵੇਂ ਆ? ਖੁੱਲਿਆ ਨਹੀਂ ਹਲੇ ਤੱਕ ਇੰਜਨ
ਹਾਂ ਨਾ ਨਾ, ਪੰਪ ਪੰਪ ਹਲੇ ਨਾ, ਇੰਜਨ ਦਾ ਕੀ ਖੋਲਣਾ, ਪੰਪ ਪੰਪ ਨਹੀਂ ਖੁੱਲਿਆ ਹਲੇ।
ਧਰਮੇ ਇੱਧਰ ਲਿਆ ਹਲੇ ਤੱਕ ਬਾਈ ਕਹਿੰਦਾ ਪੰਪ ਵੀ ਨਹੀਂ ਖੁੱਲਿਆ।
ਨਾਲੇ ਸਾਰਾ ਕੁਝ ਨਾਲ ਦਾ, ਪੰਪ ਪੰਪ ਨੂੰ ਸਾਰੇ, ਕਿਸੇ ਸੈਲਫ ਨੂੰ ਵੀ ਚਾਬੀ ਨਹੀਂ ਯਾਰ ਹਾਲੇ ਤੱਕ ਟਰੈਕਟਰ ਦੇ।
ਸਹੀ ਗੱਲ ਆ, ਉਹ ਕਿਸੇ ਪਾਸੇ ਦੀ ਗੱਲ ਆ, ਸਕ੍ਰੈਚ ਵੀ ਨਹੀਂ ਬਾਈ ਹਨਾ ਕਿਤੇ।
ਹੂੰ ਹੂੰ, ਬਹੁਤ ਸਾਂਭ ਕੇ ਰੱਖਿਆ ਬੰਦੇ ਨੇ, ਕਿਸੇ ਨੇ ਰੱਖਣ ਵਾਲੀ ਤਾਂ ਕਮਾਲ ਹੀ ਕੀਤੀ ਪਈ ਆ ਯਾਰ।
ਹੂੰ, ਬਿਲਕੁਲ ਬਿਲਕੁਲ।
ਵੱਡੇ ਮਗਰਾੜਾਂ ਮਗਰੂੜਾਂ ਨਹੀਂ ਆਮ ਜਰ ਪੈ ਜਾਂਦੀਆਂ, ਦੇਖ ਰਿੰਮਾਂ ਮਗਰਾੜਾਂ ਮਗਰੂੜਾਂ ਪਿਆ ਪਿਆ ਨਾ ਸ਼ੀਸ਼ੇ ਯਾਰ।
ਲਿਸ਼ਕਾ ਮਾਰਦਾ ਉਹ, ਦੇਖ ਕਮਾਲ ਦੀ ਗੱਲ ਆ। ਟਰੈਕਟਰ ਇਦਾਂ ਦਾ ਵੀ ਟਰੈਕਟਰ ਲੱਭਦਾ ਤਾਂ ਔਖਾ ਹੀ ਆ ਹਨਾ।
ਹਾਂ ਹਾਂ,
ਤੇ ਇਸ ਤਰ੍ਹਾਂ ਦੇ ਇਹਦੇ ਟਾਇਰ ਕਿੰਨੇ ਪੈਸੇ ਹੋਣੇ ਆ ਮਗਰਲੇ?
ਟਾਇਰ ਹੈਗੇ ਆ ਕਿਤੇ ਪਚਾਸੀ ਨੱਬੇ ਪੈਸੇ ਟਾਇਰ ਆ ਵੀਰੇ।
ਤੇਰਾਂ ਦੇ ਟਾਇਰਾਂ ਚ ਨਾ ਇਹ, ਤੇਰਾਂ ਸੇ ਅਠਾਈ।
ਹਾਂ ਹਾਂ, ਤੇਰਾਂ ਟਾਇਰਾਂ 'ਚ ਹੀ ਹੁੰਦਾ ਇਹ। ਇਹ ਸੱਤ ਮਾਡਲ ਕਾਲੇ ਸਟੀਕਰਾਂ ਵਾਲਾ ਤੇ ਵੱਡੀ ਇਹਦੇ ਕਾਲੇ ਸਟੀਕਰ ਆਪਾਂ ਲਵਾਏ ਆ ਵੀਰੇ ਐਵੇਂ ਅਗਲਾ।
ਅੱਛਾ, ਆਹ ਸਟਿੱਕਰ ਆਪਾਂ ਨੇ ਲਵਾਤੇ।
ਹਾਂ ਹਾਂ, ਕਿਉਂਕਿ ਨਾ ਫਿੱਟ ਜਾਂਦੇ ਆ ਥੋੜਾ ਟਾਈਮ ਪਾ ਕੇ।
ਓਕੇ ਓਕੇ, ਫੇਂਟ ਹੋ ਜਾਂਦੇ, ਇਹ ਤਾਂ ਗੱਲ ਹੈ ਚਲੋ ਹਨਾ।
ਹਾਂ, ਇੰਨੇ ਨਾਲ ਹੋਰ ਦੁੱਗਣਾ ਸੋਹਣਾ ਲੱਗਣ ਲੱਗ ਗਿਆ ਸਟੀਕਰ ਲੱਗਣ ਨਾਲ।
ਬਿਲਕੁਲ ਜੀ ਬਿਲਕੁਲ। ਤੇ
ਹਾਂ, ਬਹੁਤ ਨਵਾਂ ਟਰੈਕਟਰ, ਚਲਾਈ ਦਾ ਹੀ ਬਹੁਤ ਚੰਗਾ ਟਰੈਕਟਰ ਹੈਗਾ।
ਅੱਛਾ, ਉਹਦਾ ਨਹੀਂ ਕੋਈ ਸਮੱਸਿਆ ਵੀ ਰੁਪਈਏ ਦੀ ਵੀ ਇਹਨੂੰ?
ਹਾਂ, ਨਾ ਨਾ ਨਾ, ਬੰਦਾ ਕੁਛ ਨਹੀਂ ਤਾਂ ਐ ਸਮਝ ਲਾ ਵੀ ਜੇ ਜਾ ਕੇ ਵਿਹੜੇ 'ਚ ਖੜਾਤਾ ਅਗਲਾ, ਚਾਰ ਛਾਂਪਾਂ ਅਗਲਾ ਵੱਧ ਪਾ ਕੇ ਜਾਊ ਮੁੰਡੇ ਨੂੰ ਸਾਫ਼ ਕਰਨ ਵਾਲਾ।
ਬਿਲਕੁਲ। ਲੈ ਮਿੱਤਰਾ ਯਾਰ, ਪੂਰੀ ਸਾਂਭਿਆ ਹੋਇਆ ਟਰੈਕਟਰ ਹੈ।
ਹੂੰ ਹਾਂ ਹਾਂ,
ਧਰਮੇ ਕੱਲਾ ਇੱਥੋਂ ਨਹੀਂ, ਇੱਥੋਂ ਵੀ ਚੈੱਕ ਕਰਾ ਦੇ, ਇੱਧਰੋਂ ਵੀ ਚੈੱਕ ਕਰਾ ਦੇ। ਜੇ ਹਾਂ, ਜਿੰਨਾ ਟਰੈਕਟਰ ਅੱਗਿਓਂ ਚੰਗਾ ਨਾ, ਉਨਾ ਚੰਗਾ ਪਿੱਛੋਂ ਵੀ ਹੈ ਹਨਾ।
ਆ ਪੈਰਦਾਨਾਂ ਤੋਂ ਹੀ ਪਤਾ ਲੱਗ ਜਾਂਦਾ ਟਰੈਕਟਰ ਕਿੰਨਾ ਕੁ ਚੱਲਿਆ ਕੀ ਨਹੀਂ। ਹਾਂ,
ਤੇ ਇੱਧਰ ਵੀ ਲਿਆ ਧਰਮੇ।
ਆ ਰਿਮ ਰੂਮ ਦੇਖ ਵੀਰ, ਕਿਹੋ ਜਿਹੇ ਪਿਆ, ਉਹ ਵੀ ਪਿਆ ਭੈਣ।
ਹੂੰ, ਰਿਮਾਂ ਦਾ ਦਿਖਾ ਦੇ ਕਿੰਨਾ ਚੰਗਾ ਟਰੈਕਟਰ ਹੈ ਯਾਰ, ਮਗਰਾੜ ਵੀ ਦਿਖਾ ਵਿੱਚੋਂ ਲੈ।
ਹੂੰ,
ਤੇ ਵੱਡੀ ਗੱਲ ਹੁੰਦੀ ਹੈ, ਛਤਰੀ ਵੀ ਦੇਖ ਕਿੰਨੀ ਘੈਂਟ ਆ ਟਰੈਕਟਰ ਦੀ ਯਾਰ।
ਛਤਰੀ ਤਾਂ ਆਪਾਂ ਲਵਾਈ ਆ ਹੁਣ, ਨਵਾਂ ਲਵਾਈ ਹੈਗੀ।
ਅੱਛਾ, ਛਤਰੀ ਤੁਸੀਂ ਲਵਾਤੀ। ਓਕੇ।
ਹਾਂ, ਛਤਰੀਆਂ ਚੱਲ ਇੰਨਾ ਸੋਹਣਾ ਲੱਗਣ ਲੱਗਿਆ ਜਾਂਦਾ।
ਤੇ ਦੇਖ ਟਿਊਬਾਂ ਟਾਬਾਂ ਦਾ ਕਰਾ ਯਾਰ, ਕਿੰਨਾ ਚੰਗਾ ਟਰੈਕਟਰ ਆ ਹਨਾ।
ਬਹੁਤ ਵਧੀਆ ਟਰੈਕਟਰ ਆ ਵੀਰੇ, ਬਹੁਤ ਹੀ ਵਧੀਆ।
ਤੇ ਉਸਤਾਦ ਇਹ ਮਾਡਲ ਕਿੰਨਾ ਬਾਈ?
ਮਾਡਲ ਦੋ ਹਜ਼ਾਰ ਸੱਤ ਮਾਡਲ ਆ ਵੀਰੇ ਇਹ।
ਦੋ ਹਜ਼ਾਰ ਸੱਤ ਮਾਡਲ ਹੈ। ਕੰਡੀਸ਼ਨ ਇਹਦੀ ਅੱਜ ਲਗਭਗ ਤੂੰ ਚੌਦਾਂ ਪੰਦਰਾਂ ਵਰਗੀ ਕਹਿ ਦਈਏ ਹਨਾ।
ਹੂੰ, ਬਸ ਕਹਿ ਸਕਦੇ ਆ ਜੀ, ਕਹਿ ਸਕਦੇ ਆ ਕਿ
ਤੇ ਬਾਈ ਇਹ ਬਣੂ ਕਿੰਨੇ ਦਾ ਗੱਗੂ?
ਇਹ ਤੂੰ ਤਾਂ ਮੰਗਦੇ ਮੰਡੀ ਵਾਲਾ ਰੇਟ ਦਾ ਸਵਾ ਤਿੰਨ ਲੱਖ ਮੰਗਦੇ ਆ, ਦੇ ਦਾਂਗੇ ਤਿੰਨ ਲੱਖ ਦਸ ਕੁ ਹਜ਼ਾਰ ਦਾ।
ਹੂੰ, ਤਿੰਨ ਲੱਖ ਦਸ ਹਜ਼ਾਰ, ਪੂਰੇ ਤਿੰਨ ਦਾ ਹੀ ਨਾ ਬਣ ਜੂ।
ਬਾਕੀ ਹੋ ਜਾਂਦਾ ਹੁੰਦਾ ਮੌਕੇ ਤੇ ਯਾਰ, ਕੋਈ ਕਿੱਡੀ ਗੱਲ ਵੀ ਨਹੀਂ ਹੁੰਦੀ।
ਚੱਕੋ ਮਿੱਤਰੋ, ਪੂਰੇ ਤਿੰਨ ਦੇ ਐਡਗੇੜੀ ਬਣ ਜੂ। ਤੁਸੀਂ ਸੰਪਰਕ ਕਰੋ, ਨੰਬਰ ਲਾਓ ਬਾਈ ਦਾ। ਅੱਜ ਤਾਂ ਹੈਗਾ ਤੁਸੀਂ ਬਰਨਾਲਾ ਮੰਡੀ 'ਚ ਬਾਈ, ਕੱਲ ਨੂੰ ਕਿੱਥੇ ਮਿਲੋਗੇ?
ਹਾਂ ਜੀ, ਕੱਲ ਨੂੰ ਪੱਖੋਂ ਕੈਂਚੀਆਂ ਟਰੈਕਟਰ ਹੁੰਦੇ ਆਪਣੇ ਉੱਤੇ,
ਪੱਖੋਂ ਕੈਂਚੀਆਂ ਮੇਨ ਚੌਂਕ ਦੇ ਵਿੱਚ। ਕੀ ਨਾਮ ਤੇ ਤੁਹਾਡਾ ਦੁਕਾਨ?
ਉੱਥੇ ਨਿਊ ਵਿਸ਼ਵਕਰਮਾ।
ਨਿਊ ਵਿਸ਼ਵਕਰਮਾ ਦੇ ਨਾਂ ਤੇ ਬਾਈ ਉਹਨਾਂ ਦੀ ਵਰਕਸ਼ਾਪ ਹੈ।
ਹਾਂ, ਉੱਥੇ ਬਾਈ ਲਾਲਾ ਬਹਿੰਦਾ ਹੁੰਦਾ ਉੱਥੇ।
ਅੱਛਾ, ਬਾਈ ਲਾਲਾ ਬੈਠਦਾ ਉੱਥੇ।
ਹਾਂ ਜੀ, ਹਾਂ ਜੀ, ਉੱਥੇ ਸੋਮਵਾਰ ਤੋਂ ਬਿਨਾਂ, ਸੋਮਵਾਰ ਨੂੰ ਇੱਥੇ ਮੰਡੀ ਤੇ ਅਸੀਂ ਇਕੱਠੇ ਹੀ ਹੁੰਦੇ ਹਾਂ, ਸੋਮਵਾਰ ਤੋਂ ਬਿਨਾਂ ਬਾਈ ਉੱਥੇ ਟਰੈਕਟਰ।
ਅੱਛਾ ਅੱਛਾ, ਬਾਕੀ ਉੱਥੇ ਉਹਦੀ ਡਿਊਟੀ ਆ।
ਹਾਂ ਬਾਈ ਦੀ ਉੱਥੇ।
ਤੇ ਜਿਹੜਾ ਆ ਖੜਾ ਅੱਠ ਸੌ ਪਚਵੰਜਾ, ਇਹ ਕਿੰਨਾ ਮਾਡਲ ਹੈ?
ਇਹ ਵੀ ਆਪਣਾ ਹੀ ਆ ਵੀਰੇ, ਇਹ ਦੋ ਹਜ਼ਾਰ ਬਾਰਾਂ ਮਾਡਲ ਆ ਬਾਈ।
ਇਹ ਹੈਗਾ ਸੱਜਣੋ ਦੋ ਹਜ਼ਾਰ ਬਾਰਾਂ ਮਾਡਲ, ਤੇ ਬਈ ਬੋਡੀ ਲਾਈਨ ਦਾ ਵੀ ਸਾਰਾ ਓਰੀਜਨਲ ਹੈ?
ਬੋਡੀ ਲਾਈਨ ਦੇ ਯਾਰ ਮਾੜਾ ਮੋਟਾ ਕਿਤੇ ਹੋਇਆ ਵਾ, ਐਵੇਂ ਤੈਨੂੰ ਇਹ ਤਾਂ ਕਹਿ ਦਈਏ, ਮੁੜ ਕੇ ਗੱਲ ਦੇਣੀ ਪੈ ਜਾਂਦੀ ਆ, ਪਤਾ ਤਾਂ ਲੱਗ ਹੀ ਜਾਂਦਾ ਕਿੱਥੋਂ ਕਿੱਥੋਂ ਹੋਇਆ, ਕਿੱਥੋਂ ਨਹੀਂ ਹੋਇਆ ਹੈਂ।
ਅੱਛਾ, ਹਾਂ ਹਾਂ, ਬਿਲਕੁਲ ਬਿਲਕੁਲ।
ਤੇ ਜਿਵੇਂ ਆਹ ਹਿੱਸੇ ਤੇ ਮਾੜੇ ਮੋਟੇ ਸਕ੍ਰੈਚ ਸੀ, ਹਿੱਸਾ ਜਿਹਾ ਹੋਇਆ ਵਾ, ਬਾਕੀ ਬਾਹਲਾ ਨਹੀਂ ਹੋਇਆ ਵਾ।
ਅੱਛਾ ਅੱਛਾ, ਠੀਕ।
ਮੈਂ ਜਿਵੇਂ ਸਿਕੰਦਰ ਦੇ ਸੀ, ਹੁਣ ਨਾਂ ਤੇਰਾ ਚੜਿਆ ਮੈਂ ਮੂੰਹ ਤੇ, ਮੈਂ ਬੰਦੇ ਕੋਲ ਕਹਿੰਦਾ ਕਹਿੰਦਾ ਭੱਟੀ ਐਂ ਕਰ, ਭੱਟੀ ਐਂ ਕਰ, ਉਹ ਮੁਝੇ ਕਿ ਤੂੰ ਗੁਲਾਲ ਦਾ ਨਸ਼ਾ ਦੇ ਨਾਂ ਰੱਟਦਾ ਹਨਾ।
ਹਾਂ ਹਾਂ, ਮੈਂ ਗਰਲਾਲ ਦੀਆਂ ਵੀਡੀਓ ਜ਼ਿਆਦਾ ਕਰਦਾ। ਤੇ ਵੀਰੇ ਦੱਸਿਓ ਕਰਾਂ ਇਹਦੇ ਬਾਰੇ ਖੁੱਲ ਕੇ ਜੇ। ਮਗਰਲੇ ਟਾਇਰ ਦੇ ਕਿੰਨੇ ਪੈਸੇ ਹੋਣੇ ਆ?
ਬਾਕੀ ਟਰੈਕਟਰ ਦਾ ਟਾਇਰ ਹੈਗਾ ਪਝੱਤਰ ਪੈਸੇ ਵੀਰੇ।
ਪਝੱਤਰ ਪੈਸੇ ਅੱਜ ਨੂੰ ਪਿਛਲੇ ਟਾਇਰ ਨੇ। ਰਿਮਾਂ ਦਾ ਟਰੈਕਟਰ ਪੂਰਾ ਚੰਗਾ, ਮਗਰਾੜ ਵੀ ਦਿਖਾ ਦੇ ਵਿੱਚੋਂ ਕਰਾਂ।
ਹਾਂ,
ਛਤਰੀ ਇਹਦੀ ਵੀ ਬਿਲਕੁਲ ਨਵੀਂ ਆ।
ਅਲਾਈਅੰਸ ਦਾ ਟਾਇਰ ਛਤਰੀ ਦਾ ਤਕਰੀਬਨ ਅਸੀਂ ਹਰੇਕ ਦੇ ਕੱਪੜਾ ਕੁਪੜਾ ਨਵਾਂ ਹੀ ਲਵਾ ਦਿੰਦੇ ਯਾਰ, ਇਹਨਾਂ ਦਾ ਟਰੈਕਟਰ ਦੀ ਟੌਰ ਬਣ ਜਾਂਦੀ ਆ।
ਵਧੀਆ ਗੱਲ ਆ, ਲਾਉਣਾ ਵੀ ਚਾਹੀਦਾ ਹੈ ਨਾ, ਕਿਉਂਕਿ ਬਈ ਇੱਥੇ ਤਾਂ ਅਗਲਾ ਪੰਜ ਚਾਰ ਹਜ਼ਾਰ ਵੱਧ ਲਾ ਦੂ, ਘਰੇ ਜਾ ਕੇ ਰੁਪਈਆ ਨਹੀਂ ਲੱਗਦਾ।
ਹਾਂ, ਮੁੜ ਕੇ ਔਖਾ ਹੋ ਜਾਂਦਾ ਬਈ।
ਇਹ ਵੀ ਗੱਲ ਹੈਗੀ ਆ।
ਹੂੰ
ਤੇ ਇਹ ਸਾਰੇ ਓਰੀਜਨਲ ਆ ਬਾਈ?
ਟਰੈਕਟਰ ਤਾਂ ਚੰਗਾ ਸਾਰਾ ਯਾਰ, ਮੂਹਰੋਂ ਮਾੜਾ ਮੋਟਾ ਹਿੱਸੇ ਦਾ ਹੋਇਆ ਵਾ, ਹਿੱਸੇ ਤੇ ਅਗਲਾ ਕਈ ਵਾਰ ਨਾ ਸੰਗਲ ਸੁੰਗਲ ਪਾ ਕੇ ਅਗਲਾ ਖਿੱਚ ਲੈਂਦਾ ਹੋਇਆ, ਪਰਲੇ ਪਾਸੇ ਵੀ ਇਧਰੋਂ ਠੀਕ ਹੈਗਾ।
ਓਕੇ ਓਕੇ, ਆ ਆ ਆ ਚਲੋ ਇਧਰਲਾ ਪਾਸਾ ਪੇਂਟ ਕਰਾਇਆ ਹੋਇਆ, ਚਲ ਕੋਈ ਗੱਲ ਨਹੀਂ।
ਹਾਂ, ਉਧਰਲੇ ਪਾਸੇ ਪਤਾ ਹੀ ਗੱਲ ਆ, ਮੁੜ ਕੇ ਭੱਟੀ ਆ ਨਾ ਆਉਂਦਾ ਦੂਰੋਂ, ਅਗਲਾ ਕਹਿੰਦਾ ਯਾਰ ਅਸੀਂ ਤਾਂ ਤੁਹਾਡੇ, ਤੁਸੀਂ ਤਾਂ ਕਹਿੰਦੇ ਬਾਹਲਾ ਰਹਿਣ ਵਾਲਾ ਬਾਹਲਾ ਰਹੀ, ਮੁੜ ਕੇ ਅਗਲਾ ਗਾਲਾਂ ਕੱਢਦਾ ਆ ਕੇ।
ਤੇ ਹਾਂਜੀ, ਹਾਂ, ਮਾਡਲ ਇਹ ਦੋ ਹਜ਼ਾਰ ਬਾਰਾਂ ਦੱਸਿਆ ਜੀ, ਦੋ ਹਜ਼ਾਰ ਬਾਰਾਂ ਮਾਡਲ ਹੈ।
ਆਪਣੀ ਹੈਗੀ ਬਾਰਾਂ ਮਾਡਲ ਆ ਵੀਰੇ।
ਇਹਦਾ ਨੰਬਰ ਕਿੱਥੋਂ ਦਾ ਬਾਈ?
ਹਾਂ, ਨੰਬਰ ਪੰਜਾਬ ਦਾ ਹੀ ਆ ਇਹਦਾ, ਪਾਰਟੀ ਪਹਿਲੀ ਦਾ ਨਹੀਂ ਆ।
ਨੰਬਰ ਇਹਦਾ ਪਾਰਟੀ ਕਿੰਨੀ ਦੇ ਨਾਮ ਹੋਊ? ਪਹਿਲੀ ਦੇ ਨਾਮ ਆ।
ਹਾਂਜੀ ਹਾਂ,
ਓਕੇ, ਉਹ ਇਹ ਚੱਲਿਆ ਕਿੰਨਾ ਕੁ ਹੋਊਗਾ ਜੇ ਆਪਾਂ ਦੀ ਗੱਲ ਕਰੀਏ?
ਚੱਲਿਆ ਦੁਬਾਰੇ ਦਾ ਟਾਇਰ ਹੈਗਾ ਯਾਰ, ਉਹ ਦੇਖ ਲਾ ਵੀ।
ਅਸਾਂ ਦੁਬਾਰੇ ਦੇ ਨੇ। ਓਕੇ,
ਹਾਂ, ਨਾਲ ਦੇ ਤਾਂ ਨਹੀਂ ਹੈਗੇ, ਪਝੱਤਰ ਕੁ ਪੈਸੇ ਟਾਇਰ ਨਾਲ ਦੇ ਦੁਬਾਰੇ ਦੇ ਆ ਇਹ। ਬਲਕਿ ਉਹ ਟਰੈਕਟਰ ਚਲਾਈ ਇੰਜਨ ਗੇਅਰ ਦਾ ਠੀਕ ਆ ਟਰੈਕਟਰ,
ਠੀਕ ਹੈ ਠੀਕ ਹੈ। ਓਕੇ, ਧਰਮੇ ਮੈਂ ਕੈਮਰਾ ਮਾਰੀ ਇੰਜਨ ਉਂਜਨ ਤੇ ਦੇਖ, ਵਿੱਚੋਂ ਵੀ ਦੇਖ ਲਈਏ ਇਹਨੂੰ ਖੋਲ ਕੇ, ਖੋਲਿਓ ਕਰਾਂ।
ਬਾਕੀ ਠੀਕ ਹੈਗਾ ਟਰੈਕਟਰ ਸਾਰਾ। ਹਾਂ ਹਾਂ, ਵਿੱਚੋਂ ਤਾਂ ਹਾਲੇ ਨਾਲ ਦੇ ਸੀਲਡ ਹੀ ਆ, ਟੈਪਟ ਕਵਰ ਤਾਂ ਜ਼ਰੂਰ ਖੋਲੇ ਜਾਂਦੇ ਆ, ਬਾਕੀ ਸਾਰਾ ਇੰਜਨ ਉਂਜਨ ਨਾਲ ਦੇ ਹੀ ਟਰੈਕਟਰ ਦੇ ਯਾਰ।
ਹੂੰ, ਬਿਲਕੁਲ ਬਿਲਕੁਲ। ਬਈ ਇਹ ਬਣੂ ਕਿੰਨੇ ਕਿੰਨੇ ਦਾ ਬਣ ਜੂ ਇਹ?
ਕਹਿ ਦੇਣਾ ਤੂੰ ਇਹਦਾ ਮੰਗਦਾ ਚਾਰ ਲੱਖ ਪੈਂਹਠ ਹਜ਼ਾਰ ਇਹਦਾ, ਤੇ ਦੇ ਦਾਂਗੇ ਸਾਢੇ ਕੁ ਚਾਰ ਲੱਖ ਰੁਪਏ ਦਾ।
ਹਾਂ,
ਹੋਰ ਵੀ ਹੋ ਜੂ ਮਾਨਤਾਨ ਮੌਕੇ ਤੇ ਯਾਰ, ਕੋਈ ਗਾਹਕ ਆਉਂਦਾ ਤਾਂ।
ਸਾਢੇ ਕੁ ਚਾਰ ਲੱਖ ਦਾ। ਲੈ ਮਿੱਤਰੋ, ਸਾਢੇ ਚਾਰ ਲੱਖ ਦੇ ਵਿੱਚੋਂ ਵੀ ਮਾਨਤਾਨ ਹੋ ਜੂ ਤੇ ਲੋਨ ਇਹਦੇ ਉੱਪਰ ਹੋ ਜੂ ਬਾਈ, ਹਨਾ?
ਹਾਂ, ਲੋਨ ਹੋ ਜਾਊਗਾ, ਬਾਰਾਂ ਮਾਡਲ ਦਾ ਲੋਨ ਹੋ ਜੂ।
ਕਿੰਨੇ ਕੁ ਦਾ ਹੋ ਜਾਂਦਾ ਹੁੰਦਾ ਇਹਦੇ ਉੱਪਰ?
ਇਹ ਤਾਂ ਐ ਸਮਝ ਲਾ ਵੀ ਯਾਰ ਐ ਸਵਰਾਜ ਦਾ ਐ ਨਹੀਂ ਪਤਾ ਚਾਰ ਲੱਖ ਦਾ ਹੀ ਹੋ ਜੇ, ਇਹ ਤਾਂ ਇਹੋ ਜਿਹਾ ਕੰਮ ਹੋ ਜਾਂਦਾ ਹੁੰਦਾ ਗਾ।
ਅੱਛਾ ਜੀ, ਜਾਣੀ ਕਿ ਪੂਰਿਆਂ ਦਾ ਹੋ ਜੂ, ਥੋੜੇ ਮੋਟੇ ਦੇ ਕੇ ਸੱਜਣੋ। ਬਾਕੀ ਲੋਨ ਵੀ ਤੁਸੀਂ ਕਰਵਾ ਸਕਦੇ ਹੋ ਜੇ ਕਿਸੇ ਸੱਜਣ ਨੇ ਦੋਨੇ ਟਰੈਕਟਰਾਂ ਦੇ ਵਿੱਚੋਂ ਜਿਹੜਾ ਵੀ ਟਰੈਕਟਰ ਲੈਣਾ ਹੈ।
ਹੂੰ
ਤੇ ਤੁਹਾਡਾ ਨੰਬਰ ਬੋਲੀ ਗੱਗੂ।
ਨੰਬਰ ਮੇਰਾ ਹੈਗਾ ਅਠਾਨਵੇਂ ਇੱਕ ਸੌ ਪਚਵੰਜਾ ਛਿਹੱਤਰ ਸੱਤ ਪਚਵੰਜਾ।
ਓਕੇ,
ਬਾਈ ਲਾਲਾ ਉੱਥੇ ਬਹਿੰਦਾ ਪੱਖੋਂ ਗੰਜਨ ਦੇ, ਉਹਨਾਂ ਦਾ ਹੈਗਾ ਅਠਾਨਵੇਂ ਇੱਕ ਸੌ ਪੰਜਾਹ ਪਝੱਤਰ ਛੇ ਸੌ ਬਹੱਤਰ।
ਠੀਕ ਹੈ। ਲੈ ਮਿੱਤਰੋ, ਇਹਨਾਂ ਨੰਬਰਾਂ ਤੇ ਸੰਪਰਕ ਕਰ ਲਿਓ, ਜਿਹੜਾ ਵੀ ਟਰੈਕਟਰ ਤੁਹਾਡੇ ਪਸੰਦ ਆਉਂਦਾ। ਟਰੈਕਟਰ ਦੋਨੇ ਘੈਂਟ ਨੇ, ਦੋਨਾਂ ਦੀ ਫੁੱਲ ਗਾਰੰਟੀ ਹੈ ਤੇ ਦੋਨੇ ਨੰਬਰ ਪੰਜਾਬ ਦੇ ਨੇ।
ਹਾਂ।
ਤੇ ਲਓ ਮਿੱਤਰੋ, ਕਰ ਲਓ ਸੰਪਰਕ ਕਰਾਂ।